ਦੁਨੀਆ ਦੀ ਆਬਾਦੀ ਹੁਣ 3 ਅਰਬ ਦੀ ਹੋਈ ਹੈ ਇਸ ਵਕਤ। ਜਦ ਸਾਰੇ ਮਖਲੂਕਾਤ ਜਿਹੜਾ ਆਪਸ 'ਚ ਵਰਤਦਾ ਹੈ, 10 ਅਰਬ ਹੋ ਜਾਏਗੀ ਤੇ ਫਿਰ ਇਹ ਸਮਾਪਤ ਹੋ ਜਾਊ। ਕਿਤੇ ਕਿਤੇ ਬੰਦਾ ਕੋਈ ਰਹਿ ਜੂਗਾ। ਇਹ ਜਿਹੜੇ ਹੁਣ ਗੈਸ ਬਣਾਏ ਹੋਏ ਨੇ, ਇਹ ਕਿਸੇ ਸਮੇਂ ਵਰਤਣੇ ਹੀ ਨੇ। ਹੁਣ ਤਾਂ ਉਹ ਵਾਅਦਾ ਦੇਈ ਜਾਂਦੇ ਨੇ ਵੀ ਅਸੀਂ ਇਹਨਾਂ ਨੂੰ ਚਲਾਉਂਦੇ ਨਹੀਂ, ਪਰ ਖੋਲ੍ਹੇ ਕਿਸੇ ਨੇ ਨਹੀਂ। ਸਾਰੇ।